ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਜੀ ਆਪਾਂ ਤੁਹਾਡੇ ਨਾਲ ਨਾ ਤੁਹਾਡੇ ਉਸ ਪੰਜਾਬੀ ਪੁੱਤ ਦੀ, ਗੁਰੂ ਕੇ ਸਿੱਖ ਦੀ ਵਾਰਤਾ ਸਾਂਝੀ ਕਰਨੀ ਹੈ, ਜਿਨੇ ਅੰਡੇਮਾਨ ਜੇਲ੍ਹ ਦੇ ਜੇਲਰ ਦੀਆਂ ਚੀਕਾਂ ਪਵਾ ਦਿੱਤੀਆਂ। ਕੋਈ ਵੇਲਾ ਸੀ ਜਦੋਂ ਕਾਲੇ ਪਾਣੀ ਕੈਦੀ ਭੇਜੇ ਜਾਂਦੇ ਸਨ ਤੇ ਉਹ ਦੁਆ ਕਰਦੇ ਸਨ ਜਾਂ ਮੌਤ ਆ ਜਾਏ, ਤੇ ਜਾਂ ਇੰਨਾ ਕੁ ਟੁੱਟ ਜਾਂਦੇ ਸਨ ਕਿ ਮਾਫੀਆਂ ਮੰਗਣ ਲੱਗ ਜਾਂਦੇ ਸਨ। ਸਾਵਰਕਰ ਦੀ ਮਿਸਾਲ ਹੈ, ਉਹਦੇ ਮਾਫੀਨਾਮੇ ਅੱਜ ਵੀ ਮਿਲਦੇ ਆ। ਲਾਲਾ ਲਾਜਪਤ ਰਾਏ ਵਰਗੇ ਵੀ ਲਿਲਕੜੀਆਂ ਕੱਢਦੇ ਰਹੇ ਅੰਗਰੇਜ਼ਾਂ ਦੀਆਂ। ਪਰ ਸੱਚੀ ਗੱਲ ਇਹ ਹੈ, ਜਿਨ੍ਹਾਂ ਦਾ ਰਾਜ ਹੋਵੇ ਨਾ, ਉਹ ਫਿਰ ਆਪਣੇ ਹੀਰੋ ਬਣਾ ਕੇ ਪੇਸ਼ ਕਰ ਲੈਂਦੇ ਆ। ਪਰ ਘੱਟੋ ਘੱਟ ਸਾਨੂੰ ਤੇ ਆਪਣੇ ਉਹਨਾਂ ਬਜ਼ੁਰਗਾਂ ਨੂੰ ਚੇਤੇ ਰੱਖਣਾ ਚਾਹੀਦਾ ਜਿਹੜੇ ਜਦੋਂ ਉਸ ਜੇਲ੍ਹ ਵਿੱਚ ਵੀ ਗਏ ਤੇ ਉਹਨਾਂ ਨੇ ਉੱਥੇ ਜਾ ਕੇ ਆਪਣੇ ਸਿਦਕ ਦੀ ਕਠਿਨ ਪ੍ਰੀਖਿਆ ਦਿੱਤੀ ਤੇ ਲੋਕਾਂ ਨੂੰ ਦੰਦਾਂ ਥੱਲੇ ਜੀਭਾਂ ਲੈਣ ਲਈ ਮਜਬੂਰ ਕਰ ਦਿੱਤਾ। ਅੱਜ ਜਿਸ ਪੰਜਾਬੀ ਪੁੱਤ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹਨੇ ਤੇ ਜੇਲਰ ਦੀਆਂ ਇੱਥੋਂ ਤੱਕ ਚੀਕਾਂ ਪਵਾ ਦਿੱਤੀਆਂ, ਜੇਲਰ ਆਖੇ ਜਾਂ ਇਹਨੂੰ ਬਦਲੋ ਤੇ ਜਾਂ ਮੈਨੂੰ ਬਦਲੋ, ਇਹ ਬੰਦਾ ਇੱਥੇ ਜੇਲ੍ਹ ਵਿੱਚ ਬਗਾਵਤ ਕਰਵਾ ਦੇਗਾ ਜੀ। ਕੌਣ ਸੀ ਉਹ ਜਿਹਦੇ ਸਿਰ ਉੱਤੇ ਸਰਕਾਰ ਨੇ ਕਿਸੇ ਵੇਲੇ ਦਸ ਹਜ਼ਾਰ ਦਾ ਇਨਾਮ ਤੇ ਨਾਲ ਦਸ ਮੁਰੱਬੇ ਦਾ ਇਨਾਮ ਰੱਖਿਆ ਸੀ? ਉਹ ਸੀ ਤੁਹਾਡਾ ਆਪਣਾ ਪੁੱਤ, ਤੁਹਾਡਾ ਆਪਣਾ ਖੂਨ, ਗੁਰੂ ਕਾ ਸਿੱਖ ਭਾਈ ਰਤਨ ਸਿੰਘ, ਬੱਬਰ ਅਕਾਲੀ ਲਹਿਰ ਦਾ ਧਰੂ ਤਾਰੇ ਵਾਂਗ ਚਮਕਦਾ ਹੋਇਆ ਸਿਤਾਰਾ। ਭਾਈ ਰਤਨ ਸਿੰਘ ਹੁਣਾਂ ਦਾ ਜਨਮ ਹੈ ਜਿਹੜਾ, ਉਹ ਰੱਕੜਾਂ ਬੇਟ ਪਿੰਡ ਦੇ ਵਿੱਚ ਸਰਦਾਰ ਜਵਾਹਰ ਸਿੰਘ ਦੇ ਘਰ ਮਾਈ ਗੋਖੀ ਦੀ ਕੁੱਖੋਂ ਹੋਇਆ ਹੈ, ਦੋ ਮਾਰਚ ਅਠਾਰਾਂ ਸੌ ਤਰਾਨਵੇਂ ਈਸਵੀ ਨੂੰ। ਇਹਨਾਂ ਨੇ ਮੁੱਢਲੀ ਪੜ੍ਹਾਈ ਹੈ ਜਿਹੜੀ ਉਹ ਰਾਹੋਂ ਤੋਂ ਕੀਤੀ। ਦਸਵੀਂ ਪਾਸ ਕਰਨ ਤੋਂ ਬਾਅਦ ਇਹ ਚਾਰ ਹਡਸਨ ਹਾਰਸ ਦੇ ਵਿੱਚ ਭਰਤੀ ਹੋ ਜਾਂਦੇ ਆ ਉੱਨੀ ਸੌ ਬਾਰਾਂ ਈਸਵੀ ਦੇ ਵਿੱਚ। ਇੱਥੇ ਹੀ ਇਹਨਾਂ ਨੇ ਖੰਡੇ ਬਾਟੇ ਦੀ ਪੌਲ ਛਕੀ। ਪਰਿਵਾਰ ਤੇ ਮੁੱਢ ਤੋਂ ਹੀ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਸੀਗਾ। ਸਰਦਾਰ ਜਵਾਹਰ ਸਿੰਘ ਹੁਣਾਂ ਦਾ ਇਲਾਕੇ ਦੇ ਵਿੱਚ ਚੰਗਾ ਨਾਮ ਸੀ, ਨੰਬਰਦਾਰੀ ਕਰਦੇ ਸਨ ਆਪਣੇ ਪਿੰਡ ਦੀ।
ਇੱਥੇ ਜਦੋਂ ਫੌਜ ਵਿੱਚ ਭਰਤੀ ਹੋਏ ਤਾਂ ਇੱਥੇ ਇਹਨਾਂ ਨੇ ਜੋ ਮਾਹੌਲ ਦੇਖਿਆ ਨਾ ਭਾਈ ਰਤਨ ਸਿੰਘ ਹੁਣਾਂ ਨੇ, ਇਹਨਾਂ ਨੂੰ ਥੋੜਾ ਗੁਲਾਮੀ ਦਾ ਅਹਿਸਾਸ ਹੋਇਆ ਜੀ। ਇਹਨਾਂ ਨੇ ਕੁਝ ਬੰਬ, ਇੱਕ ਰਾਈਫਲ, ਹੈਂਡ ਗ੍ਰਨੇਡ ਵਗੈਰਾ ਕੁਝ ਉੱਥੋਂ ਲਿਆ ਕੇ ਲੁਕੋ ਲਏ ਤੇ ਕੁਝ ਸਮੇਂ ਬਾਅਦ ਨਾਵਾਂ ਕਟਾ ਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਫੇਰ ਕੁਝ ਸਮੇਂ ਵਾਸਤੇ ਪੰਜਾਬ ਰੈਜੀਮੈਂਟ ਦੇ ਵਿੱਚ ਵੀ ਭਰਤੀ ਹੋਏ, ਪਰ ਉੱਨੀ ਸੌ ਉੱਨੀ ਈਸਵੀ ਦੇ ਵਿੱਚ ਮਾਰਚ ਦੇ ਮਹੀਨੇ ਨਾਵਾਂ ਕਟਾ ਕੇ ਆ ਗਏ ਜੀ। ਖੇਤੀ ਕਰਨ ਲੱਗੇ। ਇਸ ਸਮੇਂ ਵਿੱਚ ਪੰਜਾਬ ਦੇ ਅੰਦਰ ਕਈ ਘਟਨਾਵਾਂ ਵਾਪਰੀਆਂ। ਜਲਿਆਂ ਵਾਲੇ ਬਾਗ ਦਾ ਕਾਂਡ ਹੋਇਆ, ਫਿਰ ਗੁਰਦੁਆਰਾ ਸੁਧਾਰ ਲਹਿਰ ਚੱਲੀ, ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ, ਤਰਨਤਾਰਨ ਸਾਹਿਬ ਦਾ ਸਾਕਾ ਵਾਪਰਿਆ, ਜੈਤੋ ਦਾ ਮੋਰਚਾ ਲੱਗਾ, ਗੁਰੂ ਕੇ ਬਾਗ ਦਾ ਮੋਰਚਾ ਲੱਗਾ। ਇਹ ਸਾਰੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨਾ, ਇਹਨਾਂ ਨੇ ਭਾਈ ਰਤਨ ਸਿੰਘ ਰੱਕੜ ਹੁਣਾਂ ਦੇ ਮਨ ਉੱਤੇ ਗਹਿਰਾ ਪ੍ਰਭਾਵ ਛੱਡਿਆ। ਤੇ ਇਹ ਉਹ ਵੇਲਾ ਵੀ ਸੀ ਜਦੋਂ ਦੁਆਬੇ ਦੇ ਵਿੱਚੋਂ ਬੱਬਰਾਂ ਦੀ ਡਾਰ ਉੱਠ ਰਹੀ ਸੀ, ਮੁਖਬਰਾਂ ਨੂੰ ਸੋਧਣ ਦੇ ਵਾਸਤੇ, ਟਾਊਟਾਂ ਨੂੰ ਸੋਧਣ ਦੇ ਵਾਸਤੇ, ਝੋਲੀ ਚੁੱਕਾਂ ਨੂੰ ਸੋਧਣ ਦੇ ਵਾਸਤੇ, ਸਫੇਦ ਪੋਸ਼ਾਂ ਨੂੰ ਸੋਧਣ ਦੇ ਵਾਸਤੇ, ਪੰਥ ਤੇ ਦੇਸ਼ ਕੌਮ ਦੇ ਦੁਸ਼ਮਣਾਂ ਦਾ ਸੋਧਾ ਲਾਉਣ ਵਾਸਤੇ। ਉਹਨਾਂ ਪ੍ਰਤੀ ਖਿੱਚ ਭਾਈ ਰਤਨ ਸਿੰਘ ਦੇ ਅੰਦਰ ਵੀ ਪੈਦਾ ਹੋ ਗਈ ਤੇ ਇਹਨਾਂ ਦੇ ਬਾਰੇ ਬੱਬਰਾਂ ਨੂੰ ਵੀ ਪਤਾ ਲੱਗਾ ਵੀ ਇਹ ਬੰਬ ਬਣਾ ਲੈਂਦੇ ਨੇ। ਸੋ ਸਾਂਝ ਪੀੜ੍ਹੀ ਪੈ ਗਈ। ਇਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਬੰਬ ਬਣਾਉਣੇ ਸ਼ੁਰੂ ਕਰ ਦਿੱਤੇ। ਮਹਿਤਪੁਰ ਦਾ ਪਠਾਨ ਸਿਕੰਦਰ ਖਾਂ ਤੇ ਉੱਥੋਂ ਦਾ ਜੈਲਦਾਰ, ਇਹਨਾਂ ਨੇ ਸਰਕਾਰੇ ਦਰਬਾਰੇ ਜਾ ਕੇ ਮੁਖਬਰੀ ਕਰ ਦਿੱਤੀ ਵੀ ਇਹ ਜਿਹੜਾ ਰਤਨ ਸਿੰਘ ਹੈ ਨਾ, ਇਹ ਬੰਬ ਬਣਾਉਂਦਾ ਹੈ ਜੀ, ਤੇ ਇਹ ਬੰਬ ਬਣਾਉਂਦਾ ਹੈ ਬੱਬਰਾਂ ਦੇ ਵਾਸਤੇ। ਉਹਨਾਂ ਦੀ ਮੁਖਬਰੀ ਦੇ ਉੱਤੇ ਤੇਈ ਜੂਨ ਉੱਨੀ ਸੌ ਬਾਈ ਈਸਵੀ ਨੂੰ ਇਹਨਾਂ ਦੇ ਘਰ ਛਾਪਾ ਮਾਰਿਆ ਗਿਆ। ਹੁਣ ਜਦੋਂ ਇਹਨਾਂ ਦੇ ਘਰ ਛਾਪਾ ਮਾਰਿਆ ਗਿਆ, ਉੱਥੇ ਆਪ ਤੇ ਮੌਜੂਦ ਨਹੀਂ ਸਨ, ਪਰ ਇੰਨਾ ਜ਼ਰੂਰ ਹੈਗਾ ਹੈ ਜੀ ਕਿ ਉੱਥੋਂ ਕਾਫੀ ਤਾਦਾਦ ਦੇ ਵਿੱਚ ਅਸਲਾ ਬਰਾਮਦ ਹੋਇਆ, ਬੰਬ ਬਰਾਮਦ ਹੋ ਗਏ। ਇਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ। ਇਹ ਉਹਨਾਂ ਦਿਨਾਂ ਦੇ ਵਿੱਚ ਇੱਧਰ ਰੋਪੜ ਵਾਲੇ ਪਾਸੇ ਬਾਹਮਣੀ ਮਾਜਰਾ ਪਿੰਡ ਹੈ, ਉੱਥੋਂ ਦਾ ਭਾਈ ਕਰੋੜਾ ਸਿੰਘ ਬੱਬਰ ਹੋਇਆ, ਉਹਨੂੰ ਮਿਲਣ ਦੇ ਲਈ ਆਏ ਹੋਏ ਸਨ। ਪੁਲਿਸ ਪੈੜ ਨੱਪਦੀ ਨੱਪਦੀ ਬਾਹਮਣੀ ਮਾਜਰੇ ਪਹੁੰਚ ਗਈ। ਉੱਥੋਂ ਦੋਨਾਂ ਗੁਰਮੁਖ ਪਿਆਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਲਿਆ ਕੇ ਹੁਸ਼ਿਆਰਪੁਰ ਏਡੀਐਮ ਲੇਖ ਰਾਏ ਤ੍ਰਿਖਨ ਦੇ ਸਾਹਮਣੇ ਪੇਸ਼ ਕੀਤਾ ਗਿਆ। ਉਹਨੇ ਫਿਰ ਇਹਨਾਂ ਦੋਨਾਂ ਗੁਰੂ ਪਿਆਰਿਆਂ ਨੂੰ ਪੰਜ ਸਾਲ ਬਾਮੁਸ਼ੱਕਤ ਕੈਦ ਸੁਣਾਈ ਜੇ। ਉਧਰ ਭਾਈ ਰਤਨ ਸਿੰਘ ਦੇ ਪਿਓ ਬਾਬਾ ਜਵਾਹਰਾ ਸਿੰਘ ਹੁਣਾਂ ਦੇ ਪਾਸੋਂ ਨੰਬਰਦਾਰੀ ਖੋਹ ਲਈ ਗਈ। ਇੱਧਰ ਇਹਨਾਂ ਦੋਨਾਂ ਗੁਰਸਿੱਖਾਂ ਨੇ ਜਿਹੜੀ ਸੀ ਕੈਦ ਉਹ ਕੱਟੀ ਜਲੰਧਰ, ਅੰਬਾਲਾ, ਲਾਹੌਰ ਇੱਥੋਂ ਦੀਆਂ ਜੇਲ੍ਹਾਂ ਦੇ ਵਿੱਚ। ਉੱਨੀ ਸੌ ਸਤਾਈ ਵਿੱਚ ਰਿਹਾ ਹੋ ਕੇ ਆ ਗਏ। ਇਸ ਸਮੇਂ ਤੱਕ ਬੱਬਰਾਂ ਦਾ ਇੱਕ ਬਹੁਤ ਵੱਡਾ ਪੂਰ ਹੈ ਜਿਹੜਾ ਜਾਂ ਤੇ ਸ਼ਹੀਦ ਹੋ ਚੁੱਕਾ ਸੀਗਾ ਤੇ ਜਾਂ ਕਹਿ ਲਓ ਤੁਸੀਂ ਉਹ ਕੈਦ ਵਿੱਚ ਸੀਗਾ। ਮੁੜ ਬੱਬਰ ਅਕਾਲੀ ਲਹਿਰ ਨੂੰ ਪੈਰਾਂ ਸਿਰ ਕਰਨ ਦੇ ਵਿੱਚ ਭਾਈ ਰਤਨ ਸਿੰਘ ਹੁਣਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਹੈ ਜੀ। ਇਹਨਾਂ ਨੇ ਰਿਹਾ ਹੁੰਦਿਆਂ ਸਾਰ ਹੀ ਐਕਸ਼ਨ ਕਰਨੇ ਸ਼ੁਰੂ ਕਰ ਦਿੱਤੇ। ਉੱਨੀ ਸੌ ਤੀਹ ਦੇ ਵਿੱਚ ਤੇ ਬਕਾਇਦਾ ਇਹਨਾਂ ਨੇ ਇੱਕ ਇਸ਼ਤਿਹਾਰ ਵੀ ਕੱਢਿਆ ਜਿਹਦੇ 'ਚ ਸਰਕਾਰ ਨੂੰ ਖੁੱਲ੍ਹਾ ਚੈਲੰਜ ਕੀਤਾ ਗਿਆ, ਲਲਕਾਰਿਆ ਗਿਆ ਜੀ। ਇਸੇ ਸਮੇਂ ਦੇ ਵਿੱਚ ਇਹਨਾਂ ਨੇ ਕੁਝ ਥਾਣਿਆਂ ਦੇ ਉੱਪਰ ਬੰਬ ਵੀ ਸੁੱਟੇ ਤਾਂ ਕਿ ਪਤਾ ਲੱਗੇ ਅਜੇ ਬੱਬਰ ਜੀਂਦੇ ਨੇ। ਇਹ ਸਿੰਬੋਲਿਕ ਰੂਪ ਦੇ ਵਿੱਚ ਚੀਜ਼ਾਂ ਕੀਤੀਆਂ ਗਈਆਂ। ਗੜ੍ਹਸ਼ੰਕਰ, ਬਲਾਚੌਰ, ਰਾਹੋਂ, ਮਹਿਲਪੁਰ ਦੇ ਥਾਣਿਆਂ ਦੇ ਉੱਤੇ ਇੱਕੋ ਸਮੇਂ ਦੇ ਵਿੱਚ ਬੰਬ ਸੁੱਟੇ ਗਏ। ਇਹ ਖਿਆਲ ਰੱਖਿਆ ਗਿਆ ਕਿ ਕਿਸੇ ਬੇਗੁਨਾਹ ਦਾ ਖੂਨ ਨਹੀਂ ਡੁੱਲਣਾ ਚਾਹੀਦਾ ਗਾ, ਪਰ ਸਰਕਾਰ ਦੇ ਬੋਲੇ ਕੰਨਾਂ ਤੱਕ ਆਵਾਜ਼ ਹੈ ਜਿਹੜੀ ਉਹ ਜ਼ਰੂਰ ਪਹੁੰਚਣੀ ਚਾਹੀਦੀ ਹੈ। ਹੁਣ ਸਰਕਾਰ ਨੇ ਅਗਲਾ ਐਕਸ਼ਨ ਲਿਆ ਤੇ ਜਥੇਦਾਰ ਰਤਨ ਸਿੰਘ ਹੁਣਾਂ ਦਾ ਘਰ-ਬਾਰ, ਜ਼ਮੀਨ ਜਾਇਦਾਦ ਆ ਜਿਹੜੀ ਉਹ ਕੁਰਕ ਕਰਨ ਵਾਲੇ ਪਾਸੇ ਤੁਰੇ। ਉਧਰ ਜਥੇਦਾਰ ਸਾਹਿਬ ਇਸ ਸਮੇਂ ਦੇ ਅੰਦਰ ਬਿਲਾਸਪੁਰ, ਜਿਹੜਾ ਅੱਜ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈਂਦਾ ਹੈ, ਉੱਥੇ ਟਿਕਾਣਾ ਆਪਣਾ ਬਣਾ ਕੇ ਬੈਠੇ ਹੋਏ ਸਨ ਤੇ ਪੁਲਿਸ ਵੀ ਮੁਖਬਰਾਂ ਦੇ ਜ਼ਰੀਏ ਸੂਹ ਕੱਢਦੀ ਕੱਢਦੀ ਹੈ ਜਿਹੜੀ ਉੱਥੋਂ ਤੱਕ ਪਹੁੰਚ ਗਈ। ਮੰਨਿਆ ਜਾਂਦਾ ਹੈ ਵੀ ਜਿਸ ਮੁਖਬਰ ਨੇ ਇਹ ਮੁਖਬਰੀ ਕੀਤੀ ਉਹਨੂੰ ਚਾਰ ਹਜ਼ਾਰ ਰੁਪਈਆ ਤੇ ਇੱਕ ਮੁਰੱਬਾ ਇਨਾਮ ਦੇ ਵਿੱਚ ਦਿੱਤਾ ਗਿਆ ਸੀਗਾ ਜੀ। ਭਾਈ ਰਤਨ ਸਿੰਘ ਬੱਬਰ ਹੋਣੀ ਫੇਰ ਫੜੇ ਜਾਂਦੇ ਨੇ। ਇਹਨਾਂ ਨੂੰ ਹੁਸ਼ਿਆਰਪੁਰ ਸੈਸ਼ਨ ਜੱਜ ਜਿਹੜਾ ਸੀਗਾ ਰੰਗੀ ਰਾਮ, ਉਹਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਹੁਣ ਭਾਈ ਸਾਹਿਬ ਦੇ ਉੱਤੇ ਤਿੰਨ ਕੇਸ ਪਾਏ ਹੋਏ ਸਨ ਤੇ ਇਹਨਾਂ ਨੂੰ ਸੈਸ਼ਨ ਜੱਜ ਨੇ ਉਮਰ ਕੈਦ ਦੀ ਸਜ਼ਾ ਹੈ ਜਿਹੜੀ ਉਹ ਸੁਣਾ ਦਿੱਤੀ ਤੇ ਨਾਲ ਹੀ ਕਿਹਾ ਵੀ ਇਹਨਾਂ ਨੂੰ ਕਾਲੇ ਪਾਣੀ ਭੇਜ ਦਿੱਤਾ ਜਾਏ। ਭਾਈ ਰਤਨ ਸਿੰਘ ਬੱਬਰ ਹੋਣਾਂ ਨੂੰ ਕਾਲੇ ਪਾਣੀ ਭੇਜਿਆ ਗਿਆ ਤੇ ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ, ਇਹਨਾਂ ਨੇ ਉੱਥੇ ਜਾ ਕੇ ਜੇਲਰ ਦੇ ਨਾਸੀ ਧੂੰਆਂ ਦੇ ਦਿੱਤਾ। ਜੇਲਰ ਨੂੰ ਖਤਰਾ ਹੋ ਗਿਆ ਵੀ ਇਹ ਤੇ ਬੰਦਾ ਇੱਥੇ ਬਗਾਵਤ ਪੈਦਾ ਕਰ ਦੇਗਾ ਤੇ ਜਿਹੜੀ ਕੋਈ ਮੇਰੀ ਪੈਂਠ ਬਣੀ ਆ ਜਾਂ ਲੋਕਾਂ ਦੇ ਵਿੱਚ ਸਾਡੀ ਇੱਕ ਤਿੜ ਹੈਗੀ ਆ, ਕਾਲੇ ਪਾਣੀ ਦਾ ਅਸੀਂ ਡਰ ਪਾਇਆ ਹੋਇਆ, ਉਹ ਤੇ ਉੱਡ ਪੁੱਡ ਜਾਏਗਾ।
ਤੇ ਜੇਲਰ ਨੇ ਫਿਰ ਚਿੱਠੀਆਂ ਲਿਖੀਆਂ ਵੀ ਇਸ ਬੰਦੇ ਨੂੰ ਇੱਥੋਂ ਕੱਢੋ, ਪਰ ਕੋਈ ਦੂਜੀ ਜੇਲ੍ਹ ਭਾਈ ਰਤਨ ਸਿੰਘ ਨੂੰ ਰੱਖਣ ਲਈ ਤਿਆਰ ਨਾ ਹੋਵੇ ਵੀ ਜਿਹੜਾ ਬੰਦਾ ਕਾਲੇ ਪਾਣੀ ਦੇ ਅੰਦਰ ਇੰਨੀ ਦਹਿਸ਼ਤ ਪੈਦਾ ਕਰ ਸਕਦਾ ਹੈ ਤੇ ਜੋ ਸਾਡੀਆਂ ਜੇਲ੍ਹਾਂ 'ਚ ਆ ਗਿਆ ਤੇ ਕੀ ਬਣੂਗਾ। ਅਖੀਰ ਦੇ ਉੱਤੇ ਫੈਸਲਾ ਹੋਇਆ ਵੀ ਇਹਨਾਂ ਨੂੰ ਲਾਹੌਰ ਦੀ ਜਿਹੜੀ ਸੈਂਟਰਲ ਜੇਲ੍ਹ ਹੈ ਉਹਦੇ 'ਚ ਤਬਦੀਲ ਕੀਤਾ ਜਾਏ। ਚਲੋ ਜੀ, ਇਹਨਾਂ ਨੂੰ ਭੇਜ ਦਿੱਤਾ ਗਿਆ ਗਾਰਦ ਦੇ ਥੱਲੇ, ਨਾਲ ਇਹਨਾਂ ਦੇ ਕੁਝ ਹੋਰ ਕੈਦੀ ਵੀ ਸਨ। ਤੇ ਜਦੋਂ ਨਰਵਾਣਾ ਸਟੇਸ਼ਨ ਦੇ ਉੱਤੇ ਪਹੁੰਚੇ ਨਾ, ਕਿਉਂਕਿ ਵਿੱਚ ਕੁਝ ਸਿੱਖ ਸਿਪਾਹੀ ਵੀ ਸਨ, ਉਹਨਾਂ ਦੀ ਮਦਦ ਦੇ ਨਾਲ ਇਹ ਨਰਵਾਣਾ ਸਟੇਸ਼ਨ ਤੋਂ ਭੱਜ ਜਾਂਦੇ ਨੇ। ਭੱਜਦਿਆਂ ਹੋਇਆਂ ਜਿਹੜਾ ਇੰਚਾਰਜ ਸੀ ਗਾਰਦ ਦਾ ਤੇ ਨਾਲ ਮੁਨਸ਼ੀ ਸੀ, ਉਹ ਦੋਨੇ ਇਹਨਾਂ ਹੱਥੋਂ ਮਾਰੇ ਜਾਂਦੇ ਆ। ਇਹਨਾਂ ਦੇ ਨਾਲ ਦੇ ਚਾਰ ਕੁ ਸੱਜਣ ਤੇ ਛੇਤੀ ਗ੍ਰਿਫਤਾਰ ਕਰ ਲਏ ਜਾਂਦੇ ਆ, ਪਰ ਭਾਈ ਰਤਨ ਸਿੰਘ ਹੁਣੀ ਆ ਜਿਹੜੇ ਉਹ ਹੱਥ ਨਹੀਂ ਆਉਂਦੇ। ਇੱਕ ਮੁਕਾਬਲਾ ਵੀ ਹੁੰਦਾ ਹੈ ਜਮਾਲਪੁਰ ਪਿੰਡ ਦੇ ਕੋਲ। ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਇਹਨਾਂ ਦੇ ਪਿੱਛੇ ਕੋਈ ਬੰਦਾ ਲੱਗਾ ਹੋਇਆ ਹੈ ਤੇ ਇਹ ਉਹਨੂੰ ਜ਼ਖਮੀ ਵੀ ਕਰ ਦਿੰਦੇ ਹੈਗੇ ਆ ਤੇ ਗੁਰਨੇ ਪਿੰਡ ਦੇ ਗੁਰੂ ਘਰ ਦੇ ਅੰਦਰ ਇਹਨਾਂ ਨੇ ਕੋਈ ਸਮਾਂ ਪਨਾਹ ਵੀ ਲਈ। ਸਮਾਂ ਆਪਣੀ ਟੋਰ ਟੁਰਦਾ ਜਾਂਦਾ ਹੈ। ਅੰਗਰੇਜ਼ ਹੱਥ ਧੋ ਕੇ ਇਹਨਾਂ ਦੇ ਪਿੱਛੇ ਪਿਆ ਹੋਇਆ ਸੀ। ਮੁਖਬਰ ਜਿਹੜੇ ਸਨ ਉਹ ਡਰਦੇ ਸਨ, ਤ੍ਰਭਕਦੇ ਸਨ ਕਿ ਕਿਵੇਂ ਨਾ ਕਿਵੇਂ ਰਤਨ ਸਿੰਘ ਵਾਲਾ ਕੰਡਾ ਨਿਕਲ ਜਾਏ। ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਭੈ ਸੀਗਾ ਜੀ। ਛੇ ਦੇ ਕਰੀਬ ਪੁਲਿਸ ਮੁਕਾਬਲੇ ਆ ਜਿਹੜੇ ਭਾਈ ਰਤਨ ਸਿੰਘ ਹੋਣਾਂ ਦੇ ਹੋਏ ਆ ਜੀ। ਅਖੀਰ ਸਰਕਾਰ ਨੇ ਇਹਨਾਂ ਦੇ ਸਿਰ ਦਾ ਇਨਾਮ ਵਧਾਉਂਦਿਆਂ ਵਧਾਉਂਦਿਆਂ ਦਸ ਹਜ਼ਾਰ ਰੁਪਈਆ ਤੇ ਦਸ ਮੁਰੱਬੇ ਕਰ ਦਿੱਤੇ। ਇੱਕ ਮੁਰੱਬੇ ਦੇ ਵਿੱਚ ਪੱਚੀ ਏਕੜ ਜ਼ਮੀਨ ਹੁੰਦੀ ਆ, ਭਾਵ ਜਿਹੜਾ ਕੋਈ ਰਤਨ ਸਿੰਘ ਰੱਕੜ ਨੂੰ ਗ੍ਰਿਫਤਾਰ ਕਰਵਾਊਗਾ, ਉਹਦੀ ਖਬਰ ਦਊਗਾ, ਉਹਨੂੰ ਇਹ ਇਨਾਮ ਮਿਲਣਾ ਸੀਗਾ ਜੀ। ਤੇ ਸੱਚੀ ਗੱਲ ਇਹ ਹੈ, ਜਿਹੜਾ ਲਾਲਚ ਹੈ ਨਾ ਲਾਲਚ, ਉਹ ਬੰਦੇ ਦੀ ਮੱਤ ਮਾਰ ਦਿੰਦਾ ਹੈ। ਗੁਰਬਾਣੀ ਨੇ ਤੇ ਇੱਥੋਂ ਤੱਕ ਦੱਸਿਆ ਫਿਰ ਬੰਦੇ ਨੂੰ ਕੋਈ ਪਰਵਾਹ ਨਹੀਂ ਰਹਿੰਦੀ ਕੌਣ ਉਹਦਾ ਭੈਣ ਭਾਈ ਆ, ਕੌਣ ਉਹਦਾ ਗੁਰੂ ਇਸ਼ਟ ਮੀਤ ਹੈਗਾ, ਉਹ ਸਭ ਤਰ੍ਹਾਂ ਦੀਆਂ ਹੱਦਬੰਦੀਆਂ ਜਿਹੜੀਆਂ ਉਹ ਤੋੜ ਦਿੰਦਾ ਹੈ। ਮੰਨਿਆ ਜਾਂਦਾ ਇਹਨਾਂ ਦਾ ਪੁਰਾਣਾ ਜ਼ਮਾਨਤੀ ਤੇ ਇਹਨਾਂ ਦਾ ਰਿਸ਼ਤੇਦਾਰ ਸੀ ਜੇ, ਰੁੜਕੀ ਸੈਣੀਆਂ ਦਾ ਰਹਿਣ ਵਾਲਾ। ਉਹਦੇ ਕੋਲ ਆਏ ਹੋਏ ਸਨ। ਉਹਨੇ ਲਾਲਚ ਦੇ ਵਿੱਚ ਆ ਕੇ ਇਹਨਾਂ ਦੇ ਹਥਿਆਰ ਸੱਜੇ ਖੱਬੇ ਕਰ ਦਿੱਤੇ ਤੇ ਪੁਲਿਸ ਦੀ ਗਾਰਦ ਜਿਹੜੀ ਸੀ ਉਹ ਮੰਗਵਾ ਲਈ। ਦੋ ਸੌ ਦੇ ਕਰੀਬ ਪੁਲਿਸ ਵਾਲੇ ਹੋਣਗੇ ਜਿਨ੍ਹਾਂ ਨੇ ਆ ਕੇ ਘੇਰਾ ਪਾ ਲਿਆ। ਭਾਈ ਰਤਨ ਸਿੰਘ ਜੀ ਉਹਨਾਂ ਨੇ ਦੇਖਿਆ ਵੀ ਉਹਨਾਂ ਨਾਲ ਤੇ ਧੋਖਾ ਹੋ ਗਿਆ। ਅਖੀਰ ਉਹ ਭਾਈ ਗੇਂਦਾ ਸਿੰਘ ਦੇ ਘਰ ਦੇ ਵਿੱਚ ਜਾ ਕੇ ਪਨਾਹ ਲੈਂਦੇ ਆ। ਮੁਕਾਬਲਾ ਸ਼ੁਰੂ ਹੋ ਜਾਂਦਾ ਹੈ ਜੀ। ਭਾਈ ਰਤਨ ਸਿੰਘ ਹੁਣਾਂ ਦੇ ਹੱਥੋਂ ਜਿਹੜਾ ਮੁਨਸ਼ੀ ਸੀਗਾ ਅਬਦੁਲ ਰਹੀਮ, ਭਗਤ ਸਿੰਘ, ਊਧਮ ਸਿੰਘ ਆਦਿ ਫੁੰਡੇ ਜਾਂਦੇ ਆ।
ਇੱਕ ਪਿੰਡ ਦਾ ਸੱਜਣ ਹੈ ਜਿਹੜਾ ਇਸ ਮੁਕਾਬਲੇ ਦੇ ਵਿੱਚ ਭਾਈ ਹਜ਼ਾਰਾ ਸਿੰਘ, ਉਹ ਵੀ ਵਿਚਾਰਾ ਮਾਰਿਆ ਜਾਂਦਾ ਹੈਗਾ ਜੀ। ਇੱਧਰ ਇੱਕ ਗੋਲੀ ਭਾਈ ਰਤਨ ਸਿੰਘ ਹੋਣਾਂ ਦੇ ਕੋਲ ਬਚਦੀ ਹੈ। ਉਧਰ ਸਰਕਾਰ ਆਖਦੀ ਪਈ ਹੈ ਬਾਹਰ ਖਲੋਤੀ ਹੋਈ ਗੋਰੀ ਕਿ ਰਤਨ ਸਿੰਘ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦੇ ਜੇ ਭਲੀ ਚਾਹੁੰਦਾ ਹੈ। ਤੇ ਭਾਈ ਰਤਨ ਸਿੰਘ ਆਖਦੇ ਨੇ, ਗੁਰੂ ਕਾ ਸਿੱਖ ਹਾਂ, ਜਿਉਂਦੇ ਜੀ ਤੁਹਾਡੇ ਹੱਥ ਨਹੀਂ ਜੇ ਆ ਸਕਦਾ, ਜੋ ਮਰਜ਼ੀ ਹੋ ਜਾਏ ਜੀ। ਤੇ ਜਦੋਂ ਆਖਰੀ ਗੋਲੀ ਬਚਦੀ ਹੈ ਨਾ, ਤੇ ਭਾਈ ਰਤਨ ਸਿੰਘ ਹੋਣੀ ਉਹ ਆਖਰੀ ਗੋਲੀ ਆਪਣੇ ਖੁਦ ਦੇ ਮਾਰ ਲੈਂਦੇ ਆ ਤੇ ਇਸ ਤਰ੍ਹਾਂ ਉਹ ਸ਼ਹੀਦ ਹੋ ਜਾਂਦੇ ਆ। ਜਿਹੜਾ ਉਹਨਾਂ ਦਾ ਪ੍ਰਣ ਸੀ ਨਾ, ਜਿਉਂਦੇ ਜੀ ਗੋਰਾ ਸ਼ਾਹੀ ਦੇ ਹੱਥ ਨਹੀਂ ਆਉਣਾ, ਉਹ ਪ੍ਰਣ ਗੁਰੂ ਦੀ ਕਿਰਪਾ ਦੇ ਸਦਕਾ ਪੂਰਾ ਹੁੰਦਾ ਹੈ ਜੀ। ਸ਼ਹੀਦ ਹੁੰਦੇ ਆ ਪੰਦਰਾਂ ਜੁਲਾਈ ਉੱਨੀ ਸੌ ਬੱਤੀ ਈਸਵੀ ਨੂੰ। ਇਹਦੇ ਨਾਲ ਹੀ ਇਸ ਪਿੰਡ ਦੇ ਉੱਤੇ ਗੋਰਿਆਂ ਦਾ ਕਹਿਰ ਢਹਿਆ। ਫਿਰ ਇਸ ਪਿੰਡ ਦੇ ਜਿੰਨੇ ਪੈਨਸ਼ਨੀਏ ਬੰਦੇ ਸਨ, ਸਭ ਦੀਆਂ ਪੈਨਸ਼ਨਾਂ ਬੰਦ। ਸਮੁੱਚੇ ਪਿੰਡ ਦੇ ਉੱਤੇ ਅੱਠ ਹਜ਼ਾਰ ਰੁਪਈਆ ਜੁਰਮਾਨਾ ਠੋਕਿਆ ਗਿਆ ਜੀ। ਇਹਦੇ ਨਾਲ ਹੀ ਭਾਈ ਈਸ਼ਰ ਸਿੰਘ, ਭਾਈ ਗੇਂਦਾ ਸਿੰਘ ਤੇ ਬੀਬੀ ਪ੍ਰੀਤਮ ਕੌਰ, ਇਹਨਾਂ ਨੂੰ ਤਿੰਨ ਤਿੰਨ ਸਾਲ ਦੀ ਕੈਦ ਬੋਲੀ ਕਿ ਇਹਨਾਂ ਨੇ ਰਤਨ ਸਿੰਘ ਰੱਕੜ ਹੁਣਾਂ ਨੂੰ ਪਨਾਹ ਦਿੱਤੀ ਸੀ। ਗੁਰੂ ਪਿਆਰਿਓ, ਆਪਣੇ ਇਸ ਪੁੱਤ ਦੇ ਉੱਤੇ ਸਾਨੂੰ ਮਾਣ ਹੋਣਾ ਚਾਹੀਦਾ ਹੈ ਜਿਹੜਾ ਗੁਰੂ ਦੇ ਆਸ਼ੇ ਨੂੰ ਪ੍ਰਣੋਇਆ ਹੋਇਆ, ਆਜ਼ਾਦੀ ਦੇ ਲਈ ਜੂਝਦਾ ਹੋਇਆ ਸ਼ਹੀਦ ਹੋਇਆ। ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ। ਵੇਖੋ, ਸਮਾਂ ਬਹੁਤ ਔਖਾ ਸੀ। ਗੁਰੂ ਮਹਾਰਾਜ ਦਾ ਹੁਕਮ ਹੈ ਸਾਨੂੰ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਕਿ ਗੁਰੂ ਨੂੰ ਰਹਿਤ ਚੰਗੀ ਲੱਗਦੀ ਹੈ, ਸਿੱਖ ਨਹੀਂ ਜੇ। ਜਿਹੜਾ ਸਿੱਖ ਰਹਿਤ ਵਿੱਚ ਹੈ ਉਹ ਗੁਰੂ ਨੂੰ ਪਿਆਰਾ ਹੈ, ਜਿਹੜਾ ਸਿੱਖ ਰਹਿਤ ਛੱਡ ਬੈਠੇ, ਜੋ ਮਰਜ਼ੀ ਹੋਵੇ, ਸਤਿਗੁਰੂ ਉਹਨੂੰ ਆਪਣਾ ਸਿੱਖ ਤਸਲੀਮ ਨਹੀਂ ਜੇ ਕਰਦਾਗਾ। ਬਜ਼ੁਰਗਾਂ ਤੋਂ ਸੁਣਦੇ ਆ ਰਹੇ ਆ। ਜਦੋਂ ਭਾਈ ਰਤਨ ਸਿੰਘ ਰੱਕੜ ਹੋਣਾਂ ਦੇ ਸਿਰ ਦਾ ਇਨਾਮ ਵੱਡਾ ਰੱਖਿਆ ਜਾ ਚੁੱਕਾ ਸੀ ਨਾ, ਤੇ ਕਿਸੇ ਨੇ ਭਾਈ ਰਤਨ ਸਿੰਘ ਨੂੰ ਆਖਿਆ ਕਿ ਰਤਨ ਸਿੰਘ ਜੀ, ਸੇਵਾ ਕਰਨੀ ਹੈ ਨਾ ਕੌਮ ਦੀ, ਤੇ ਆਪਣਾ ਮੂੰਹ ਸਿਰ ਤੁਸੀਂ ਮੁਨਾ ਦਿਓ, ਤੁਹਾਡੀ ਪਹਿਚਾਣ ਆ ਜਾਏਗੀ। ਤੇ ਭਾਈ ਰਤਨ ਸਿੰਘ ਹੋਣੀ ਉਸੇ ਵਕਤ ਜਲਾਲ ਵਿੱਚ ਆ ਗਏ, ਕਹਿਣ ਲੱਗੇ, ਤੂੰ ਮੈਨੂੰ ਗੁਰੂ ਤੋਂ ਦੂਰ ਕਰਦਾ ਪਿਆ, ਤੂੰ ਮੈਨੂੰ ਇਕੱਲਿਆਂ ਹੋਣ ਲਈ ਆਖ ਰਿਹਾ। ਉਹ ਭਲਿਆ, ਜੇ ਇਹ ਗੁਰੂ ਦੀ ਮੋਹਰ ਹੀ ਮੈਂ ਲੁਹਾ ਛੱਡੀ ਤੇ ਮੈਂ ਤੇ ਇਕੱਲਾ ਹੋ ਜਾਵਾਂਗਾ। ਇਹ ਸਰੂਪ ਗੁਰੂ ਦਾ ਹੈ ਤੇ ਮੈਨੂੰ ਹਮੇਸ਼ਾ ਖਿਆਲ ਰਹਿੰਦਾ ਹੈ ਕਿ ਸਤਿਗੁਰੂ ਮੇਰੇ ਅੰਗ ਸੰਗ ਵਰਤਦਾ ਪਿਆ ਹੈ। ਸੋ ਨੌਜਵਾਨਾਂ ਨੂੰ ਇਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈਣ ਦੀ ਜ਼ਰੂਰਤ ਹੈਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।